ਜਦੋਂ ਤੋਂ ਆਪ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਈ ਹੈ, ਉਦੋਂ ਤੋਂ ਹੀ ਜੇਲ੍ਹ ਮੰਤਰੀ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸਨ ਕਿ ਜੇਲ੍ਹਾਂ ਵਿੱਚ ਮੋਬਾਈਲ ਅਤੇ ਨਸ਼ਾ ਬਿਲਕੁਲ ਬੰਦ ਕਰ ਦਿੱਤਾ ਜਾਵੇਗਾ ਅਤੇ ਜੇਕਰ ਕਿਸੇ ਵੀ ਜੇਲ੍ਹ ਵਿੱਚ ਨਸ਼ਾ ਜਾਂ ਮੋਬਾਈਲ ਮਿਲਦਾ ਹੈ ਤਾਂ ਉਸ ਜੇਲ੍ਹ ਦਾ ਸੁਪਰਡੈਂਟ ਜ਼ਿੰਮੇਵਾਰ ਹੋਵੇਗਾ। ਜੇਲ੍ਹ ਮੰਤਰੀ ਵੱਲੋਂ ਭਾਵੇਂ ਲੱਖਾਂ ਦਾਅਵੇ ਕੀਤੇ ਗਏ ਨੇ ਕਿ ਪੰਜਾਬ ਦੀਆਂ ਜੇਲ੍ਹਾਂ ਵਿੱਚ ਹੁਣ ਮੋਬਾਈਲ ਅਤੇ ਨਸ਼ੇ ਤੇ ਲਗਾਮ ਲਗਾ ਦਿੱਤੀ ਗਈ ਹੈ, ਪਰ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਮੋਬਾਈਲ ਮਿਲਣਾ ਬੰਦ ਹੀ ਨਹੀਂ ਹੋ ਰਹੇ। ਜੇਲ੍ਹ ਅੰਦਰ ਛੇ ਬੰਡਲ ਲਾਵਾਰਿਸ ਹਾਲਾਤਾਂ ਵਿੱਚ ਮਿਲੇ ਹਨ। ਜਦੋਂ ਇਹਨਾਂ ਬੰਡਲਾਂ ਨੂੰ ਖੋਲ੍ਹ ਕੇ ਵੇਖਿਆ ਗਿਆ ਤਾਂ ਉਹਨਾਂ ਵਿੱਚੋਂ ਛੇ ਮੋਬਾਈਲ ਫੋਨ, ਨੌਂ ਚਾਰਜਰ ਅਤੇ ਚੁਰਾਨਵੇਂ ਜਰਦੇ ਦੀਆਂ ਪੁੜੀਆਂ, ਤਿੰਨ ਸਿਗਰਟਾਂ ਦੀਆਂ ਡੱਬੀਆਂ ਮਿਲੀਆਂ ਨੇ। ਇਹ ਸਾਰਾ ਸਮਾਨ ਜੇਲ੍ਹ ਵਿੱਚ ਕਿਵੇਂ ਆਇਆ ਅਤੇ ਇਹ ਕਿਸ-ਕਿਸ ਕੈਦੀਆਂ ਨੂੰ ਦੇਣਾ ਸੀ, ਪੁਲਿਸ ਇਸ ਸੰਬੰਧੀ ਜਾਂਚ ਕਰ ਰਹੀ ਹੈ। ਪੁਲਿਸ ਵੱਲੋਂ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਾਨੂੰ ਜੇਲ੍ਹ ਦੇ ਵਿੱਚੋਂ ਇੱਕ ਲੈਟਰ ਮਿਲਿਆ, ਲੈਟਰ ਪ੍ਰਾਪਤ ਹੋਇਆ ਤਿਹੱਤਰ ਅਠਵੰਜਾ ਅਬਲੀਕ ਡਬਲਿਊ ਪੱਚੀ ਛੇ ਨੂੰ ਹੋਇਆ, ਕੱਲ੍ਹ ਬਰਾਮਦ ਹੋਇਆ, ਜਿਹਦੇ ਵਿੱਚ ਉਹਨਾਂ ਨੇ ਲੈਟਰ ਦੇ ਵਿੱਚ ਲਿਖਿਆ ਕਿ ਵਾਰਡ ਨੰਬਰ ਦੋ ਦੇ ਬਾਹਰਲੇ ਏਰੀਏ ਦੇ ਵਿੱਚ ਜਦੋਂ ਚੱਕਰ ਲਗਾਇਆ ਤਾਂ ਛੇ ਬੰਡਲ ਕਨਾ ਇਹਨਾਂ ਨੂੰ ਲਵਾਰਸ ਹਾਲਤ ਦੇ ਵਿੱਚ ਮਿਲੇ, ਜਿਹਦੇ ਵਿੱਚ ਛੇ ਮੋਬਾਈਲ ਮਿਲੇ ਨੇ ਅਤੇ ਤਕਰੀਬਨ ਨੌ ਚਾਰਜਰ ਮਿਲੇ ਨੇ ਅਤੇ ਉਸ ਦੇ ਨਾਲ ਹੀ ਤਕਰੀਬਨ ਚੁਰਾਨਵੇਂ ਜਰਦੇ ਦੀਆਂ ਪੁੜੀਆਂ ਅਤੇ ਤਿੰਨ ਸਿਗਰਟ ਮਾਰਕਾ ਗੋਲਡ ਫਲੈਗ ਮਿਲੇ ਨੇ।
ਜਿਹੜੇ ਸਿੰਮ ਵੀ ਮਿਲਿਆ, ਕੋਈ ਮੋਬਾਈਲ ਚਾਲੂ ਹਾਲ?
ਨਹੀਂ, ਸਿੰਮ ਵਿਦਆਊਟ ਸਿੰਮ ਮਿਲੇ ਨੇ ਅਕੋਰਡਿੰਗ ਟੂ ਪੱਤਰ।
ਇਸ ਜੂਨ ਦੇ ਮਹੀਨੇ 'ਚ ਕਿੰਨੇ ਜੇਲ੍ਹ ਦੇ ਵਿੱਚੋਂ ਜਿਹੜੇ ਮੋਬਾਈਲ ਆ ਆ ਚੁੱਕੇ ਨੇ ਜਿਹੜੇ?
ਦੇਖੋ, ਮੋਬਾਈਲ ਦਾ ਤਾਂ ਸਾਨੂੰ ਦਿਨ ਪ੍ਰਤੀ ਦਿਨ ਨਾ ਤਕਰੀਬਨ ਆਉਂਦਾ ਰਹਿੰਦਾ, ਲੈਟਰ ਆਉਂਦਾ ਰਹਿੰਦਾ, ਇਹਦੀ ਕੋਈ ਗਿਣਤੀ ਤਾਂ ਹੈ ਨਹੀਂ। ਕਦੀ ਪੰਜ, ਕਦੀ ਚਾਰ, ਕਦੀ ਦੋ, ਕਦੀ ਇੱਕ, ਇਹ ਆਉਂਦੇ ਰਹਿੰਦੇ ਨੇ ਰੈਗੂਲਰ ਪੱਤਰ।
ਪ੍ਰੋਡਕਸ਼ਨ ਵਾਰੰਟ ਦੇ ਵੀ ਪਿੱਛੇ ਜਿਹੇ ਲੱਤੇ ਸੀਗੇ, ਕੋਈ ਅੱਗੇ ਕੋਈ ਹੋਰ ਤਫਤੀਸ਼ ਕੋਈ ਸਾਹਮਣੇ ਆਇਆ ਵੀ ਕਿਵੇਂ ਆਉਂਦੇ ਸੀ, ਕੀ ਇਹਨਾਂ ਦਾ ਪਤਾ ਲੱਗਿਆ ਕੁਛ?
ਦੇਖੋ, ਇਹਦੇ ਵਿੱਚ ਜੋ ਕਿ ਨਾ ਸਾਡੀ ਜੇਲ੍ਹ ਅਧਿਕਾਰੀਆਂ ਨਾਲ ਵੀ ਗੱਲ ਹੋਈ ਆ, ਸੀਨੀਅਰ ਅਫਸਰਾਂ ਨਾਲ ਵੀ ਗੱਲ ਹੋਈ ਆ, ਜੋ ਉਹਨਾਂ ਨੇ ਕਿਹਾ ਵੀ ਕਿ ਨਾ ਇਹ ਫੈਂਕਾ ਹੋ ਰਿਹਾ, ਫੈਂਕਾ ਹੋਣ ਦੇ ਬਾਵਜੂਦ ਹੋ ਰਿਹਾ। ਉਹਦੇ ਲਈ ਵੀ ਅਸੀਂ ਕਿ ਨਾ ਸਿਕਿਉਰਿਟੀ ਪਰਪਸ ਵੱਲੋਂ ਵੀ ਕਿ ਨਾ ਪਰਸੋਂ ਵੀ ਅਸੀਂ ਜੇਲ੍ਹ ਦੇ ਸੁਪਰਡੈਂਟ ਸਾਹਿਬ ਸ਼੍ਰੀ ਰਮਨਦੀਪ ਸਿੰਘ ਜੀ ਭੰਗੂ ਜੀ ਅਤੇ ਡੀ ਐਸ ਪੀ ਸਾਹਿਬ ਰਾਜਦੀਪ ਸਿੰਘ ਬਰਾੜ ਜੀ ਨਾਲ ਸਾਡੀ ਉਹ ਹੋਈ, ਜਿਹਦੇ ਅਸੀਂ ਸਿਕਿਉਰਿਟੀ ਪਰਪਸ ਨੂੰ ਦੇਖ ਕੇ ਹੁਣ ਅਸੀਂ ਵੀ ਉਹਦੇ ਨਾਲ ਕਰ ਰਹੇ ਹਾਂ ਵੀ ਕੈਮਰੇ ਲਗਾਏ ਜਾਣ ਤਾਂ ਜੋ ਪਤਾ ਲੱਗਿਆ ਜਾ ਸਕੇ ਵੀ ਕਿ ਨਾ ਬਾਹਰੋਂ ਕੌਣ ਫੈਂਕਾ ਕਰ ਰਿਹਾ, ਕੌਣ ਨਹੀਂ।
ਨਹੀਂ, ਇੰਨਾ ਫੈਂਕਾ ਕਰਕੇ ਮਾਲ ਸਮਾਨ ਆਉਂਦਾ ਅਤੇ ਜਿਹੜੇ ਟਾਵਰਾਂ ਦੇ ਬੰਦੇ ਆ, ਉਹਨਾਂ ਦੀ ਕੋਈ ਜ਼ਿੰਮੇਵਾਰੀ ਤੈਅ ਕਿਉਂ ਨਹੀਂ ਕੀਤੀ ਜਾਂਦੀ?
ਦੇਖੋ, ਇਹ ਅਸੀਂ ਹੁਣ ਦੁਬਾਰੇ ਫੇਰ ਜੇਲ੍ਹ ਪ੍ਰਸ਼ਾਸਨ ਨਾਲ ਗੱਲ ਕਰਦੇ ਹਾਂ, ਇਹ ਦੇਖਦੇ ਹਾਂ, ਇਹਦੀ ਡੂੰਘੀ ਤਫਤੀਸ਼ ਕਰਦੇ ਹਾਂ ਵੀ ਕਿੱਥੋਂ ਕਿਸ ਤਰ੍ਹਾਂ ਆ ਰਿਹਾ।
ਇਹ ਪਤਾ ਲੱਗਿਆ ਜੀ ਕਿਵੇਂ ਆਏ ਅੰਦਰ ਜਾਂ ਕਿਸ ਥਰੋ ਹੋਇਆ?
ਇਹ ਫੈਂਕੇ ਥਰੂ ਆਏ ਨੇ। ਹਾਂਜੀ, ਥਰੂ ਹੋਇਆ।
ਪਰ ਕੀ ਕਾਰਵਾਈ ਕੀ
ਹੁਣ ਫਿਰ ਕੀ ਕਾਰਵਾਈ ਕੀਤੀ?
ਹੁਣ ਇਹਦੇ ਆਧਾਰ 'ਤੇ ਅਸੀਂ ਕਿ ਨਾ ਐਫ ਆਈ ਆਰ ਲਾਂਚ ਕਰੀ ਆ, ਉਹ ਅਗਲੀ ਤਫਤੀਸ਼ ਅਮਲ ਵਿੱਚ ਲਿਆਵਾਂਗੇ।
ਕਰ ਰਹੇ ਹੋ?
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।